ਕਾ ਕੀ ਕਾਰਨ ਹੈ ਜੀ ਦੇਖੋ ਜੀ 26 ਜਨਵਰੀ ਦੇ ਮੱਦੇ ਨਜ਼ਰ ਜਿਹੜਾ ਹੈਗਾ ਉਸ ਦਿਨ ਸਮੇਂ ਦੇ ਵਿੱਚ ਜੂਨੀਅਰ ਆਫਿਸਰ ਜਿਹੜੇ ਵਰਕ ਆਫ ਡਿਸਟ੍ਰਿਕਟਸ ਦੇ ਵਿੱਚ ਜਾ ਕੇ ਸੁਰੱਖਿਆ ਪ੍ਰਬੰਧਾ ਉਹ ਜਿਹੜਾ ਸੁਪਰਵੀਜ਼ਨ ਉਹ ਕਰ ਰਹੇ ਸੀ ਉਸੇ ਲੜੀ ਦੇ ਵਿੱਚ ਜਿਹੜਾ ਆਪਣਾ ਹਾਲੀ ਡਿਸਟ੍ਰਿਕਟ ਦੇ ਵਿੱਚ ਵੀ ਕਿਉਂਕਿ ਮੇਨ ਜਿਹੜਾ ਡਿਸਟ੍ਰਿਕਟ ਲੈਵਲ ਫੰਕਸ਼ਨ ਹਾਲੀ ਹੁੰਦਾ ਤੇ ਲੋਕਲ ਸੁਪਰਵੀਜ਼ਨ ਲੈਵਲ ਫੰਕਸ਼ਨ ਜਿਹੜਾ ਕਰ ਹੁੰਦਾ ਜਿਹੜੇ ਸੁਰੱਖਿਆ ਪ੍ਰਬੰਧ ਨੇ ਓਵਰ ਆਲ ਜਿਹੜੀ ਸੁਪਰਵੀਜ਼ਨ ਆ ਉਦੇ ਉਹ ਸੀ ਨੂੰ ਲੈ ਕੇ ਤੇ ਜਿਹੜੇ ਐਡੀ ਸੋਸ਼ਲ ਜਿਹੜੇ ਐਲੀਮੈਂਟ ਨੇ ਚਾਹੇ ਸਟਰੀਟ ਕ੍ਰਿਮੀਨਲਸ ਨੇ ਜਾਂ ਜਿਹੜੇ ਹੋਰ ਕ੍ਰਿਮੀਨਲਸ ਨੇ ਉਹਨਾਂ ਤੇ ਐਕਸ਼ਨ ਜਿਹੜਾ ਇੰਟੈਂਸਿਫਾਈ ਕਰਨ ਲਈ ਬੇਲੌਂ ਜਿਹੜੇ ਦੋਸ਼ੀ ਨੇ ਉਹਨਾਂ ਦੀ ਵੈਰੀਫਿਕੇਸ਼ਨ ਵਗੈਰਾ ਵਾਲੀ ਉਹ ਸਾਰੀ ਚੀਜ਼ਾਂ ਦੇ ਬੰਦੇ ਨਜਰ ਜਿਹੜਾ ਉਹ ਸਾਰੀ ਐਕਸਰਸਾਈਜ਼ ਚੱਲ ਰਹੀ ਹੈ ਇੱਕ ਚਾਈਨਾ ਡੋਰ ਦਾ ਕਾਫੀ ਵਰਤੋਰ ਹੋ ਰਹੀ ਹੈ ਇਲਾਕੇ ਦੇ ਵਿੱਚ ਉਹਦੇ ਬਾਰੇ ਕੀ ਕਰ ਰਹੇ ਹੈ ਬਲਕਿ ਦੇਖੋ ਚਾਈਨਾ ਡੋਰ ਦੇ ਖਿਲਾਫ ਬਿਲਕੁਲ ਜ਼ੀਰੋ ਟੋਲਰੈਂਸ ਅਪਰੋਚ ਆ ਪੂਰਾ ਸਖਤ ਹੈ ਜੀ ਪ੍ਰਸ਼ਾਸਨ ਤੇ ਸਰਕਾਰ ਦੀਆਂ ਕਲੀਅਰ ਹਦਾਇਤਾਂ ਨੇ ਵੀ ਜੇ ਕੋਈ ਵੀ ਵੇਚਦਾ ਜਿਹੜਾ ਫੜਿਆ ਗਿਆ ਤਾਂ ਉਹਦੇ ਤੇ ਸਭ ਤੋਂ ਜਿਹੜੀ ਕਾਨੂੰਨੀ ਕਾਰਵਾਈ ਅਮਲ ਵਿੱਚ ਜਾਂਦੀ ਜਾਏਗੀ ਇਸ ਦੇ ਸਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵਾਹਲੀ ਡਿਸਟ੍ਰਿਕਟ ਦੇ ਵਿੱਚ ਵੀ ਕਰੰਟ 'ਚ ਵੀ ਅਸੀਂ ਚੈਕਿੰਗ ਜਿਹੜੀ ਕਰਨੇ ਆ ਰੈਂਡਮ ਚੈਕਿੰਗ ਚੱਲ ਰਹੀ ਹੈ ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਉਹ ਅਸੀਂ ਪ੍ਰੋਪਰ ਲੀਗਲ ਕਾਰਵਾਈ ਕਰ ਰਹੇ ਹਾਂ ਚੈਕਿੰਗ ਕਰ ਰਹੇ ਹਾਂ ਹਜੇ ਸਾਡੇ ਧਿਆਨ ਚ ਇੱਕ ਮੈਟਰ ਆਇਆ ਸੀਗਾ ਘਰੂਆ ਏਰੀਆ ਦਾ ਉਹ ਤੇ ਤੁਰੰਤ ਕਾਰਵਾਈ ਕਰਦੇ ਫਿਰ ਮੁਕੱਦਮਾ ਦਰਜ ਕਰਤਾ ਸੀ ਖਰੜ ਸ਼ਹਿਰ ਦੇ ਵਿੱਚ ਵੀ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜੇ ਕਿਸੇ ਤਦਾਂ ਜੇ ਉਹਨਾਂ ਕੋਲ ਇਨਫੋਰਮੇਸ਼ਨ ਹੈਗੀ ਹੈ ਕਿਸੇ ਸੈਲਰ ਬਾਰੇ ਤਾਂ ਸਾਡੇ ਨਾਲ ਜਰੂਰ ਫੌਰੀ ਤੌਰ ਤੇ ਸ਼ੇਅਰ ਕੀਤੇ ਜਾਵੇ ਸੋ ਥੈਟ ਕਿ ਆਪਾਂ ਜਲਦੀ ਕਾਨੂੰਨੀ ਕਾਰਵਾਈ ਕਰਕੇ ਕਿਸੇ ਦੀ ਜਿਹੜੀ ਜਾਮ ਵਾਲ ਦੀ ਜਿਹੜੀ ਸੁਰੱਖਿਆ ਉਹ ਇਨਸ਼ੋਰ ਕਰ ਸਕੀਏ ਇੱਕ 26 ਜਨਵਰੀ ਨੂੰ ਕਿਸਾਨ ਟਰੈਕਟਰ ਪਰ ਮਾਰਚ ਕਰ ਰਹੇ ਹਾਂ ਜਦੇ ਬਾਰੇ ਕੀ ਪ੍ਰਬੰਧ ਹੈ ਪੁਲਿਸ ਦੇ ਦੇਖੋ ਜੀ ਜਿਹੜਾ ਆਫੀਸ਼ੀਅਲ ਫੰਕਸ਼ਨ ਹੁੰਦਾ ਉਹ ਤਾਂ ਮਤਲਬ ਉਹਦੇ ਤਾਂ ਸਾਡੇ ਪ੍ਰੋਪਰ ਜਿਹੜੇ ਸੁਰੱਖਿਆ ਇੰਤਜ਼ਾਮ ਜਿਹੜੇ ਹਰ ਸਾਲ ਦੀ ਤਰ੍ਹਾਂ ਹੁੰਦੇ ਨੇ ਉਹ ਉਸ ਤਰੀਕੇ ਨਾਲ ਹੀ ਪੂਰੇ ਪ੍ਰੋਪਰਲੀ ਕੀਤੇ ਜਾਣਗੇ ਤੇ ਜੇ ਕਿਸੇ ਦਾ ਡੈਮੋਕਰੈਟਿਕ ਫਾਰਮ ਆਫ ਪ੍ਰੋਟੈਸਟ ਉਸ ਤੋਂ ਬਾਅਦ ਕੋਈ ਆਪਣਾ ਕਰਦਾ ਹੈਗਾ ਤਾਂ ਉਹ ਸੀ ਜਿਹੜੇ ਐਡਕੂਏਟ ਜੋ ਕਮਿਸ਼ਨ ਵગેਰਾ ਲੈ ਕੇ ਤੇ ਉਹਨਾਂ ਨਾਲ ਰਿਵਾਸਟ ਸਟਾਫ ਮੇਲ ਕਰਕੇ ਸੋ ਥੈਟ ਕੀ ਅਫੀਸ਼ੀਅਲ ਫੰਕਸ਼ਨਸ ਕੋਈ ਵਿਗਨ ਨਾ ਹੋਵੇ ਉਹ ਪ੍ਰੋਪਰ ਸਹੀ ਤਰੀਕੇ ਨਾਲ ਹੋਣ ਜੇ ਕੋਈ ਆਪਣਾ ਡੈਮੋਕਰੈਟਿਕ ਆਪਣੀ ਆਵਾਜ਼ ਰੱਖਣੀ ਚਾਹੁੰਦਾ ਤਾਂ ਉਹ ਐਸ ਪਰ ਲਾਅ ਰੱਖੇ